ਗਰੀਬਾਂ ਦੇ, ਕਿਸਾਨਾਂ ਦੇ, ਪੰਜਾਬੀਆਂ ਦੇ, ਪੰਜਾਬ ਦੇ ਹਰ ਵਰਗ ਦੇ ਹਰਮਨ ਪਿਆਰੇ ਨੇਤਾ ਸੀ। ਜੋ ਉਹਨਾਂ ਨੇ ਮਿਸਾਲਾਂ ਕਾਇਮ ਕੀਤੀਆਂ ਨੇਗੀਆਂ ਕਿਸਾਨੀ ਦੇ ਲਈ, ਆਮ ਲੋਕਾਂ ਦੇ ਲਈ, ਗਰੀਬ ਮਜ਼ਦੂਰਾਂ ਦੇ ਲਈ, ਸਾਡੇ ਇਲਾਕੇ ਦੇ ਲੋਕ ਅੱਜ ਉਹਨਾਂ ਨੂੰ ਯਾਦ ਕਰਦੇ ਆ, ਕਿਉਂਕਿ ਜੋ ਉਹਨਾਂ ਨੇ ਲੀਹਾਂ ਪਾਈਆਂ ਦੂਸਰੇ ਲੋਕ ਉਹਨਾਂ ਦੇ ਨੇੜੇ ਤੇੜੇ ਨਹੀਂ ਪਹੁੰਚ ਸਕਦੇ। ਜੋ ਗਰੀਬਾਂ ਦੇ ਲਈ ਇੱਥੇ ਬਾਦਲ ਦੇ ਵਿੱਚ ਫ੍ਰੀ ਵਿੱਦਿਆ ਸਕੂਲਾਂ ਦਾ ਪ੍ਰਬੰਧ ਕੀਤਾ ਗਿਆ। ਇਸ ਇਲਾਕੇ ਦੇ ਵਿੱਚ ਜਿਹੜਾ ਮਾਲਵਾ ਬੈਲਟ ਹੈ, ਬਠਿੰਡਾ ਮਾਨਸਾ ਜ਼ਿਲ੍ਹਾ, ਜੋ ਪਾਣੀ ਦੇ ਖਾਲ ਸੂਏ ਬਾਦਲ ਸਾਹਿਬ ਵੱਲੋਂ ਬਣਾਏ ਗਏ, ਉਹਨਾਂ ਦੀਆਂ ਆਉਂਦੀਆਂ ਸਰਕਾਰਾਂ ਜਿਹੜੀਆਂ ਉਹ ਰਿਪੇਅਰ ਵੀ ਨਹੀਂ ਕਰ ਸਕਦੀਆਂ। ਔਰ ਬਠਿੰਡਾ ਜਿਹੜਾ ਹੈਗਾ ਇਹਨੂੰ ਚੰਡੀਗੜ੍ਹ ਦੇ ਮੁਕਾਬਲੇ ਦਾ ਬਾਦਲ ਸਾਹਿਬ ਨੇ ਬਣਾਇਆ। ਤੁਸੀਂ ਬਠਿੰਡੇ ਤੋਂ ਚੱਲ ਕੇ ਇੱਥੇ ਤੱਕ ਆਉਣੇ ਹੋ, ਰਸਤੇ ਦੇ ਵਿੱਚ ਤੁਹਾਨੂੰ ਏਅਰਪੋਰਟ ਦਾ ਪਤਾ ਲੱਗਦਾ ਹੈ, ਮਹਾਰਾਜਾ ਰਣਜੀਤ ਸਿੰਘ ਜਿਹੜੀ ਟੈਕਨੀਕਲ ਯੂਨੀਵਰਸਿਟੀ ਦਾ ਪਤਾ ਲੱਗਦਾ ਹੈ, Adesh sorry advance cancer care AIIMS, ਇੱਥੇ ਜਿਹੜਾ ਹਰ ਚੀਜ਼ ਸੁਵਿਧਾ ਹੈਗੀ ਹੈ ਚੰਡੀਗੜ੍ਹ ਦੇ ਮੁਕਾਬਲੇ ਦੀ ਹੈ। ਔਰ ਜੇ ਪਰਮਾਤਮਾ ਨੇ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਨੂੰ ਮੌਕਾ ਦਿੱਤਾ, ਜੋ ਵਿਜ਼ਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਪੰਜਾਬ ਦੇ ਪ੍ਰਤੀ ਹੈ, ਬਠਿੰਡੇ ਦੇ ਪ੍ਰਤੀ ਹੈ, ਉਹ ਸਾਡੇ ਲੋਕ ਹੈ ਜਿਹੜੇ ਇੰਤਜ਼ਾਰ ਕਰ ਰਹੇ ਹੈ। ਦੋ ਹਜ਼ਾਰ ਸਤਾਈ ਦੇ ਵਿੱਚ ਇਹਨਾਂ ਨੂੰ ਵਾਂਗਡੋਰ ਦੇਵਾਂਗੇ। ਜੋ ਬਾਦਲ ਸਾਹਿਬ ਦੇ ਸੁਪਨੇ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਕਰਦੇ ਹੋਏ ਇੱਥੇ ਕਰਨਗੇ। ਬੀਬਾ ਹਰਸਿਮਰਤ ਕੌਰ ਜੀ ਬਾਦਲ ਚੌਥੀ ਵਾਰ ਇੱਥੋਂ ਲੋਕ ਸਭਾ ਦੇ ਮੈਂਬਰ ਬਣੇ ਨੇ। ਉਹਨਾਂ ਦਾ ਜਿਹੜੀ ਹਰਮਨ ਪਿਆਰਤਾ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਉਹਨਾਂ ਨੇ ਲੋਕ ਸਭਾ ਦੇ ਵਿੱਚ ਸਾਡੇ ਜਿਹੜੇ ਮੁੱਦੇ ਨੇ ਪੰਜਾਬ ਦੇ, ਜਿਹੜੇ ਸਾਡੇ ਲੋਕ ਸਭਾ ਬਠਿੰਡੇ ਦੇ ਮੁੱਦੇ ਨੇ, ਛੋਟੇ ਛੋਟੇ ਸ਼ਹਿਰ ਨੇ, ਤਲਵੰਡੀ ਸਾਬੋ, ਰਾਮਾ, ਸਰਦੂਲਗੜ੍ਹ, ਮੌੜ, ਬੁਢਲਾਡਾ, ਬਰੇਟਾ, ਜਿੰਨੇ ਸਾਡੇ ਮੰਡੀਆਂ ਪੈਂਦੀਆਂ, ਉਹਨਾਂ ਨੇ ਬੜੀ ਜਿਹੜੀ ਬੁਲੰਦ ਆਵਾਜ਼ ਦੇ ਨਾਲ ਉੱਥੇ ਮੁੱਦੇ ਉਠਾਏ ਨੇ। ਔਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅੱਜ ਦੂਸਰੀ ਬਰਸੀ ਹੈ, ਉਹਨਾਂ ਨੂੰ ਲੋਕ ਅੱਜ ਇੱਥੇ ਪੂਰੇ ਪੰਜਾਬ ਦੇ ਵਿੱਚੋਂ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਹੈ। ਇੱਥੇ ਪੰਜਾਬ ਦੇ ਲੋਕ ਉਹਨਾਂ ਦੇ ਕੀਤੇ ਹੋਏ ਜਿਹੜੇ ਕੰਮ ਨੇ ਉਹਨਾਂ ਨੂੰ ਵੀ ਦੇਖ ਕੇ ਜਿਹੜਾ ਬੜਾ ਖੁਸ਼ ਹੋ ਰਹੇ ਹੈ ਔਰ ਉਹਨਾਂ ਨੂੰ ਯਾਦ ਕਰ ਰਹੇ ਨੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੋ ਸਾਡੇ ਪੰਜਾਬ ਦੇ ਮਰਹੂਮ ਨੇਤਾ ਨੇ, ਲੋਕਾਂ ਦੇ ਦਿਲਾਂ ਦੇ ਵਿੱਚ ਅੱਜ ਵੀ ਵੱਸਦੇ ਨੇ। ਬੇਸ਼ੱਕ ਉਹਨਾਂ ਨੂੰ ਸਾਥੋਂ ਇੱਥੋਂ ਸਰੀਰਕ ਤੌਰ ਤੇ ਗਿਆਂ ਨੂੰ ਦੋ ਸਾਲ ਹੋ ਗਏ ਨੇ, ਪਰ ਅੱਜ ਵੀ ਪੰਜਾਬ ਦੇ ਲੋਕਾਂ ਦੇ ਵਿੱਚ ਉਹ ਵੱਸਦੇ ਨੇ। ਲੋਕ ਉਹਨਾਂ ਨੂੰ ਬਹੁਤ ਹਰਮਨ ਪਿਆਰਤਾ ਨਾਲ ਯਾਦ ਕਰਦੇ ਨੇ, ਸਦਾ ਹੀ ਯਾਦ ਕਰਦੇ ਰਹਿਣਗੇ। ਪੰਜਾਬ ਦੇ ਵਿਕਾਸ ਪੱਖੀ ਜਿਹੜੇ ਹੈਗੇ ਨੇ ਉਹ ਪੁਰਸ਼ ਨੇ। ਸੋ ਪ੍ਰਕਾਸ਼ ਸਿੰਘ ਬਾਦਲ ਦੀ ਘਾਟ ਵੀ ਸਾਨੂੰ ਮਹਿਸੂਸ ਹੁੰਦੀ ਆ, ਪਰ ਸਰਦਾਰ ਸੁਖਬੀਰ ਸਿੰਘ ਬਾਦਲ, ਬੀਬਾ ਹਰਸਿਮਰਤ ਕੌਰ ਬਾਦਲ, ਸ਼੍ਰੋਮਣੀ ਅਕਾਲੀ ਦਲ ਜੋ ਚੜ੍ਹਦੀ ਕਲਾ ਦੇ ਵਿੱਚ ਰਵੇ, ਇਹੀ ਸਾਡੀ ਦੁਆ ਗੀ ਤੇ ਇਹੀ ਸਾਡੀ ਅਰਦਾਸ ਆ। ਅੱਜ ਉਹਨਾਂ ਨੂੰ ਇੱਥੇ ਅਸੀਂ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਆਏ ਆ। ਪੰਜਾਬ ਦੇ ਵਿੱਚੋਂ, ਸਮੁੱਚੇ ਪੰਜਾਬ ਦੇ ਵਿੱਚੋਂ, ਸਾਰੇ ਹਲਕਿਆਂ ਦੇ ਵਿੱਚੋਂ ਜਿਹੜੇ ਮੁੱਖ ਮੇਨ ਬੰਦੇ ਨੇ ਉਹ ਇੱਥੇ ਹਾਜ਼ਰੀ ਭਰ ਰਹੇ ਆ ਜੀ।
ਬਹੁਤ ਹੀ ਸਤਿਕਾਰਯੋਗ ਸਵਰਗਵਾਸੀ ਮਾਨਯੋਗ ਪ੍ਰਕਾਸ਼ ਸਿੰਘ ਜੀ ਬਾਦਲ ਜੀ ਦੀ ਦੂਸਰੀ ਬਰਸੀ ਹੈ। ਸਾਰੇ ਪੰਜਾਬ ਦੇ ਵਿੱਚ ਵੱਡੀ ਗਿਣਤੀ ਵਿੱਚ ਉਹਨਾਂ ਦੇ ਸ਼ਰਧਾਲੂ, ਉਹਨਾਂ ਦੇ ਵਰਕਰ ਸਾਹਿਬਾਨ, ਸਾਰੇ ਵੱਡੀ ਗਿਣਤੀ ਵਿੱਚ ਲੀਡਰ ਸਾਹਿਬਾਨ ਇੱਥੇ ਪਹੁੰਚੇ ਹਨ। ਉਹਨਾਂ ਦਾ ਸਾਰੀ ਮਾਸਸ ਦੇ ਨੂੰ ਇੰਨਾ ਕੰਮ ਕਰਕੇ ਦਿਖਾਇਆ ਉਹਨਾਂ ਨੇ, ਇੰਨੀ ਡਿਵੈਲਪਮੈਂਟ ਪੰਜਾਬ ਦੇ ਵਿੱਚ ਕਰਾਈ, ਹਰੇਕ ਦਾ ਖਿਆਲ ਰੱਖਦੇ ਸਨ, ਵੱਡੀਆਂ ਵੱਡੀਆਂ ਇਮਾਰਤਾਂ ਬਣਾਈਆਂ, ਵੱਡੇ ਵੱਡੀਆਂ ਯਾਦਗਾਰਾਂ ਬਣਾਈਆਂ। ਉਹਨਾਂ ਦੇ ਹਮੇਸ਼ਾ ਸਾਰਾ ਪੰਜਾਬ ਯਾਦ ਰੱਖੇਗਾ ਅਤੇ ਮੈਂ ਇਹੀ ਅਰਦਾਸ ਕਰਦਾ ਪਰਮਾਤਮਾ ਉਹਨਾਂ ਆਪਣੇ ਚਰਨਾਂ ਵਿੱਚ ਅਰਦਾਸ ਨਿਵਾਸ ਬਖਸ਼ੇ ਅਤੇ ਪਿੱਛੇ ਸਾਰੇ ਪਰਿਵਾਰ ਨੂੰ ਵੱਧ ਤੋਂ ਵੱਧ ਸੇਵਾ ਕਰਨ ਦਾ ਮੌਕਾ ਦੇਵੇ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੀ ਅੱਜ ਦੂਜੀ ਬਰਸੀ ਹੈ। ਦੁਨੀਆ ਦੇ ਵਿੱਚ ਇਹੋ ਜਿਹਾ ਨੇਤਾ ਕੋਈ ਬਿਰਲਾ ਹੋ ਸਕਦਾ ਹੈ ਜਿਹੜਾ ਸਾਰੇ ਧਰਮਾਂ ਨੂੰ ਨਾਲ ਲੈ ਕੇ ਸਾਰੇ ਧਰਮਾਂ ਨੂੰ ਨਾਲ ਲੈ ਕੇ ਚੱਲ ਕੇ ਸਾਰੇ ਧਰਮਾਂ ਦੀਆਂ ਯਾਦਗਾਰਾਂ ਬਣਾਈਆਂ, ਸਾਰੇ ਧਰਮਾਂ ਦਾ ਸਤਿਕਾਰ ਕੀਤਾ। ਇਹੋ ਜਿਹੇ ਨੇਤਾ ਦਾ ਜੰਮਣਾ ਦੁਨੀਆ ਤੇ ਮੁਸ਼ਕਲ ਹੈ। ਜਿਹੜਾ ਵੱਡਾ ਵੱਡਾ ਘਾਟਾ ਸਾਡੇ ਪੰਜਾਬ ਨੂੰ ਪਿਆ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਿਆ, ਇਹ ਨਾ ਪੂਰਾ ਹੋਣ ਵਾਲਾ ਘਾਟਾ। ਅੱਜ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਡੇ ਦਿਲਾਂ ਤੇ ਸਦਾ ਹੀ ਰਾਜ ਕਰਨਗੇ, ਸਦਾ ਸਾਨੂੰ ਅਮਰ ਰਹਿਣਗੇ ਤੇ ਸਦਾ ਇਹੋ ਜਿਹੇ ਨੇਤਾ ਦੀ ਯਾਦ ਰਹੂਗੀ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ੇ, ਸਾਨੂੰ ਸ਼੍ਰੋਮਣੀ ਅਕਾਲੀ ਦਲ ਦੀ ਸੇਵਾ ਕਰਨ ਦਾ ਸਾਰਿਆਂ ਨੂੰ ਬਲ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾਂ ਤਾਂ ਅਸੀਂ ਅੱਜ ਵੱਡੇ ਬਾਦਲ ਸਾਹਿਬ ਦੀ ਬਰਸੀ ਤੇ ਉਹਨਾਂ ਨੂੰ ਅਸੀਂ ਨਮਸਕਾਰ ਕਰਦੇ ਹਾਂ, ਸਤਿ ਸ੍ਰੀ ਅਕਾਲ ਬੁਲਾਉਂਦੇ ਹਾਂ। ਦੇਖੋ, ਬਾਦਲ ਸਾਹਿਬ ਦਾ ਜੋ ਘਾਟਾ ਪੰਜਾਬ ਵਾਸਤੇ ਪੂਰਾ ਨਹੀਂ ਹੋ ਸਕਦਾ। ਦੇਖੋ, ਸਾਰੇ ਭਾਈਚਾਰਾ ਨੂੰ ਨਾਲ ਲੈ ਕੇ ਚੱਲਦੇ ਸੀ, ਉਹ ਹਰ ਇੱਕ ਧਰਮ ਨੂੰ ਪਿਆਰ ਕਰਦੇ ਸੀ। ਦੇਖੋ, ਉਹਨਾਂ ਦਾ ਜਿਹੜਾ ਘਾਟਾ ਦਾ ਰਾਜਨੀਤੀ ਵਿੱਚ ਪੰਜਾਬ ਦੇ ਵਿੱਚ ਹਰ ਇੱਕ ਬੰਦੇ ਨੂੰ, ਪੰਜਾਬ ਦੇ ਵਰਗ ਨੂੰ ਬਹੁਤ ਘਾਟਾ ਪਿਆ ਜੀ। ਉਹਨੂੰ ਹਰ ਇੱਕ ਬੰਦਾ ਅੱਜ ਵੀ ਯਾਦ ਕਰਦਾ, ਕਹਿੰਦੇ ਜੇ ਪ੍ਰਕਾਸ਼ ਸਿੰਘ ਬਾਦਲ ਜੀ ਸੀ ਤੇ ਪੰਜਾਬ ਸੀ। ਦੇਖੋ, ਹਿੰਦੂ ਭਾਈਚਾਰਾ ਬਹੁਤ ਪਿਆਰ ਕਰਦਾ ਜੀ। ਹਿੰਦੂ ਭਾਈਚਾਰਾ, ਗੱਲ ਇਹ ਹੈ ਕਿ ਬਾਦਲ ਸਾਹਿਬ ਦੇ ਹਰ ਇੱਕ ਕੰਮ ਨੂੰ ਦੇਖੋ ਯਾਦ ਕਰਦਾ। ਸਾਡੇ ਇੱਕ ਛੋਟੀ ਜਿਹੀ ਗੱਲ ਯਾਦ ਹੈ, ਜੇ ਤੁਸੀਂ ਕਹੋਗੇ ਤਾਂ ਮੈਂ ਦੱਸਾਂ ਜੀ। ਬਾਦਲ ਸਾਹਿਬ ਉਦੋਂ ਮੰਤਰੀ ਹੁੰਦੇ ਸੀ, ਫੂਡ ਮੰਤਰੀ। ਸਾਡੇ ਫਾਦਰ ਸਾਹਿਬ ਕੋਲ ਡਿਪੂ ਛੋਟਾ ਜਿਹਾ, ਇਹਨਾਂ ਕੋਲ ਕੰਮ ਗਿਆ, ਆਪਦੇ ਪਿੰਡ ਆਏ ਸੀ ਸਹੁਰੇ ਘਰ। ਵਿਦਨ ਟਾਈਮ ਇਹਨਾਂ ਨੇ ਸਭ ਦੀ ਪੁਕਾਰ ਸੁਣ ਕੇ ਨਾਲ ਦੀ ਨਾਲ ਕੰਮ ਕਰਾਏ ਜੀ। ਇਸ ਕਰਕੇ ਹਿੰਦੂ ਭਾਈਚਾਰਾ ਵੀ ਇਹਨਾਂ ਨੂੰ ਬਹੁਤ ਪਿਆਰ ਕਰਦਾ ਜੀ। ਇਹ ਸਭ ਦੇ ਰਾਖੇ ਸੀ,
ਸਾਰੇ ਧਰਮਾਂ ਦਾ ਭਾਈਚਾਰੇ ਨਾਲ।
ਸਾਰੇ ਧਰਮਾਂ ਦੇ ਨਾਲ ਪਿਆਰ ਕਰਦੇ ਸੀ, ਇਹ ਸਾਰਿਆਂ ਦਾ ਸਤਿਕਾਰ ਕਰਦੇ ਸੀ ਔਰ ਸਾਰੇ ਲੋਕ, ਸਾਰੇ ਧਰਮ ਬਹੁਤ ਪਿਆਰ ਕਰਦੇ ਆ ਜੀ।
ਤਾਈਓ ਇਹਨਾਂ ਨੂੰ ਬਾਬਾ ਬੋਹੜ ਦਾ ਨਾਂ ਦਿੱਤਾ ਗਿਆ।
ਤਾਂ ਹੀ ਬਾਬਾ ਬੋਹੜ ਦਾ ਨਾਂ ਦਿੱਤਾ ਗਿਆ ਜੀ। ਅਸੀਂ ਵੀ ਅੱਜ ਉਹਨਾਂ ਦੀ ਬਰਸੀ ਤੇ ਉਹਨਾਂ ਨੂੰ ਨਮਸਕਾਰ ਨਮਸਕਾਰ ਕਰਨ ਆਏ ਆ ਜੀ।
ਨਮਸਕਾਰ
ਅਸੀਂ ਉਹਨਾਂ ਦਾ ਬਹੁਤ ਬਹੁਤ ਸਤਿਕਾਰ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਬਹੁਤ ਦੁਬਾਰਾ ਜਨਮ ਦੇਵੇ ਪੰਜਾਬ ਦੇ ਵਿੱਚ ਤੇ ਦੁਬਾਰਾ ਖੁਸ਼ਹਾਲੀ ਲਿਆਏ।
ਪੰਜਾਬ ਨੂੰ ਦੁਬਾਰਾ ਖੁਸ਼ਹਾਲੀ ਤੇ ਲੈ ਕੇ ਆਵੇ।
ਦੇਖੋ ਜੀ, ਬਾਦਲ ਸਾਹਿਬ ਇੱਕ ਦਰਵੇਸ਼ ਸ਼ਖਸੀਅਤ ਨੇਗੇ, ਸ਼ਖਸੀਅਤ ਸੀਗੇ ਤੇ ਸਾਡੇ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਉਹਨਾਂ ਦੀ ਜਿਹੜੀ ਯੋਗਤਾ ਸੀ, ਬਹੁਤ ਵੱਡਾ ਇੱਕ ਸਥਾਨ ਸੀ। ਤੁਸੀਂ ਦੇਖੋ, ਪੰਜਾਬ ਦੀ ਜਿਹੜੀ ਤਰੱਕੀ ਹੋਈ ਹੈਗੀ, ਉਸ ਵਿੱਚ ਉਹਨਾਂ ਦਾ ਬਹੁਤ ਵੱਡਾ ਹੱਥ ਸੀਗਾ।
ਪੰਜ ਵਾਰ ਉਹ ਪਹਿਲਾਂ ਮੁੱਖ ਮੰਤਰੀ ਰਹੇ ਤੇ ਬਹੁਤ ਜ਼ਿਆਦਾ ਅਸੀਂ ਉਹਨਾਂ ਨੂੰ ਮਤਲਬ ਬਹੁਤ ਜ਼ਿਆਦਾ ਦਿਲੋਂ ਸਤਿਕਾਰ ਕਰਦੇ ਹਾਂ। ਤੇ ਅੱਜ ਉਹਨਾਂ ਦੇ ਬਰਸੀ ਹੈਗੀ ਤੇ ਬਰਸੀ ਤੇ ਬਹੁਤ ਜ਼ਿਆਦਾ ਸਾਡੇ ਅਕਾਲੀ ਦਲ ਟੀਮ ਤੇ ਹੋਰ ਵੀ ਦੂਜੀਆਂ ਪਾਰਟੀਆਂ ਦੇ ਵੀ ਸਾਰੇ ਪੰਜਾਬ ਦੇ ਵਿੱਚੋਂ ਲੋਕ ਆਏ ਨੇਗੇ। ਬਹੁਤ ਅਸੀਂ ਉਹਨਾਂ ਦਾ ਮਤਲਬ
ਔਰਤਾਂ ਕਿਸ ਤਰ੍ਹਾਂ ਯਾਦ ਕਰਦੀਆਂ ਨੇ, ਬੀਬੀਆਂ ਲਈ ਕਿਸ ਤਰ੍ਹਾਂ ਦੇ ਕਾਰਜ ਕੀਤੇ ਨੇ?
ਬੀਬੀਆਂ ਵਾਸਤੇ ਉਹਨਾਂ ਨੇ ਬਹੁਤ ਕੰਮ ਕੀਤੇ ਨੇ। ਦੇਖੋ, ਪੈਨਸ਼ਨਾਂ ਦਾ ਉਹਨਾਂ ਨੇ ਬੀਬੀਆਂ ਵਾਸਤੇ ਪੈਨਸ਼ਨਾਂ ਦਾ ਵੀ ਉਹਨਾਂ ਨੇ ਕੀਤਾ ਤੇ ਬੀਬੀਆਂ ਵਾਸਤੇ ਜਦੋਂ ਇੱਕ ਬੀਬੀ ਨੇ ਕਿਹਾ ਬਾਦਲ ਸਾਹਿਬ ਨੂੰ ਕਿਹਾ ਸੀਗਾ ਵੀ ਅਸੀਂ ਤੀਰਥ ਸਥਾਨਾਂ ਤੇ ਜਾਣਾ, ਸਾਡੇ ਵਾਸਤੇ ਵੀ ਕੋਈ ਪ੍ਰਬੰਧ ਕਰ ਦਿਓ, ਤਾਂ ਉਹਨਾਂ ਨੇ ਉਹਨਾਂ ਵਾਸਤੇ ਵੀ ਬੱਸਾਂ ਲਾਈਆਂ ਵੀ ਬੀਬੀਆਂ ਨੂੰ ਮਤਲਬ ਤੀਰਥ ਸਥਾਨਾਂ ਤੇ ਜਾਣ ਦੇ ਲਈ ਉਹਨਾਂ ਨੇ ਬੱਸਾਂ ਦੀ ਅਰੇਂਜਮੈਂਟ ਕੀਤੀ। ਇਹ ਜਿਹਾ ਮਤਲਬ ਬਾਦਲ ਸਾਹਿਬ ਨੇ ਬੀਬੀਆਂ ਵਾਸਤੇ ਵੀ ਤੇ ਭਾਈਆਂ ਵਾਸਤੇ ਵੀ, ਬਾਕੀ ਸਾਰੇ ਪੰਜਾਬੀਆਂ ਵਾਸਤੇ ਹੀ ਬਹੁਤ ਜ਼ਿਆਦਾ ਮਤਲਬ ਜਿਹੜਾ ਹੈਗਾ ਸੀ ਕੰਮ ਕੀਤਾ।
ਅਸੀਂ ਬਾਦਲ ਸਾਹਿਬ ਸਾਡੇ ਕਾਲਜ ਦੇ ਸਰਪ੍ਰਸਤ ਹੈਗੇ ਹੈ। ਜਦੋਂ ਤੱਕ ਬਾਦਲ ਸਾਹਿਬ ਸੀ, ਸਾਨੂੰ ਕਦੇ ਵੀ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੁੰਦੀ ਸੀ, ਮਹਿਸੂਸ ਨਹੀਂ ਹੁੰਦੀ ਸੀ। ਔਰ ਉਹਨਾਂ ਦੇ ਸਾਡੇ ਕਾਲਜ ਨੂੰ ਇੱਕ ਤਾਂ ਕੁੜੀਆਂ ਦੇ ਸਿੱਖਿਆ ਦੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਹੈ। ਉਹਨਾਂ ਨੇ ਇਸ ਇਲਾਕੇ ਦੇ ਵਿੱਚ, ਰੂਰਲ ਇਲਾਕੇ ਦੇ ਵਿੱਚ ਕੁੜੀਆਂ ਦਾ ਕਾਲਜ ਖੋਲ੍ਹਿਆ, ਜਿਹੜਾ ਕਿ ਜਿਨ੍ਹਾਂ ਦੀਆਂ ਅਚੀਵਮੈਂਟ ਬਹੁਤ ਜ਼ਿਆਦਾ ਨੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰ ਰਿਹਾ ਹੈ ਕਾਲਜ ਸਾਡਾ। ਤੇ ਮਤਲਬ ਜਦੋਂ ਵੀ ਉਹ ਆਉਂਦੇ ਸੀ, ਸਾਡਾ ਸਾਡੇ ਨਾਲ ਉਹਨਾਂ ਦਾ ਇੱਦਾਂ ਦਾ ਰਿਸ਼ਤਾ ਸੀ ਜਿਵੇਂ ਇੱਕ ਪਿਓ ਤੇ ਧੀ ਦਾ ਰਿਸ਼ਤਾ ਹੁੰਦਾ ਹੈ। ਉਹਨਾਂ ਨੂੰ ਜਦੋਂ ਵੀ ਕੋਈ ਗੱਲ ਕਹੋ ਵੀ ਸਾਨੂੰ ਆਹ ਚੀਜ਼ ਦੀ ਜ਼ਰੂਰਤ ਹੈ, ਉਹ ਹਮੇਸ਼ਾ ਹਾਜ਼ਰ ਰਹਿੰਦੇ ਸੀ ਸਾਡੇ ਵਾਸਤੇ। Thank you.
ਜਦੋਂ ਆਉਂਦੇ ਕਾਲਜ 'ਚ ਕਿਸ ਤਰ੍ਹਾਂ ਦੀਆਂ ਗੱਲਾਂ ਕਰਦੇ ਤੁਹਾਡੇ ਨਾਲ, ਤੁਹਾਨੂੰ ਮਿਲਦੇ?
ਸਾਡੇ ਬਿਲਕੁਲ ਘਰੇਲੂ ਸਾਡੇ ਨਾਲ ਗੱਲਾਂ ਕਰਦੇ ਹੁੰਦੇ ਸੀ। ਸਾਨੂੰ ਕਹਿੰਦੇ ਸੀ ਹਮੇਸ਼ਾ, ਬੇਟਾ, ਕੋਈ ਚੀਜ਼ ਦੀ ਜ਼ਰੂਰਤ ਹੈ, ਸਾਨੂੰ ਦੱਸੋ। ਤੇ ਹਮੇਸ਼ਾ ਉਹ ਕੁਆਲਿਟੀ ਵੱਲ ਧਿਆਨ ਦਿੰਦੇ ਸੀ ਵੀ ਕੁਆਲਿਟੀ ਸਿੱਖਿਆ ਹੋਵੇ ਔਰ ਕੁਆਲਿਟੀ ਟੀਚਰਸ ਰੱਖੇ ਜਾਣ ਇੱਥੇ ਤੇ ਹਮੇਸ਼ਾ ਹਰ ਤਰ੍ਹਾਂ ਦੀ ਸਹੂਲਤ ਹੋਵੇ। ਉਹਨਾਂ ਨੇ ਗੇਮਸ ਤੋਂ ਲੈ ਕੇ ਤੇ ਸਾਰੇ ਤਰ੍ਹਾਂ ਦਾ ਇਨਫਰਾਸਟ੍ਰਕਚਰ ਬਹੁਤ ਵਧੀਆ ਦਿੱਤਾ ਕਾਲਜ ਦੇ ਵਿੱਚ, ਤੇ ਹਰ ਤਰ੍ਹਾਂ ਦੇ ਨਾਲ ਬੱਚਿਆਂ ਦਾ ਤੇ ਟੀਚਰਸ ਦਾ ਤੇ ਕਾਲਜ ਦਾ। ਜਦੋਂ ਵੀ ਆਉਂਦੇ ਸੀ ਉਹ ਆਪਣੇ ਪੋਲੀਟੀਕਲ ਆਪਣੇ ਕੈਰੀਅਰ ਦੇ ਵਿੱਚੋਂ ਹਮੇਸ਼ਾ ਕਾਲਜ ਦੇ ਲਈ ਟਾਈਮ ਕੱਢਦੇ ਸੀ ਸਾਡੇ ਵਾਸਤੇ। ਤੇ ਇਹ ਵੀ ਸਾਡੇ ਕਾਲਜ ਦੇ ਟੀਚਰਸ ਹੈਗੇ ਨੇ, ਲ- ਮੈਂ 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 ਸੁਨੀਤਾ, ਇਹ ਲਤਾ ਮੈਡਮ ਹੈਗੇ ਆ, ਇਹ ਵੀ ਕੁਝ ਬੋਲਣਗੇ।
ਮੈਮ, ਕਿਵੇਂ ਦੇਖਦੇ ਅੱਜ ਆਇਓ ਬਰਸੀ ਤੇ, ਜਦੋਂ ਬਾਦਲ ਸਾਹਿਬ ਆਉਂਦੇ ਸੀ ਕਾਲਜ 'ਚ ਕਿਸ ਤਰ੍ਹਾਂ ਦਾ ਮਹਿਸੂਸ ਕਰਦੇ?
ਬਹੁਤ ਵਧੀਆ, ਬਿਲਕੁਲ ਆਪਣੇ ਪਿਓ ਵਾਂਗੂ ਫੀਲ ਹੁੰਦਾ ਸੀ, ਜਿਵੇਂ ਪਿਓ ਦਾ ਹੱਥ ਸਾਡੇ ਸਿਰ ਦੇ ਉੱਤੇ ਹੈ। ਹਮੇਸ਼ਾ ਪੁੱਛਦੇ ਜ- ਬੱਚੋ, ਬੱਚਿਆਂ ਨਾਲ ਆ ਕੇ ਮਿਲਦੇ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਮੈਨੂੰ ਦੱਸੋ, ਕੋਈ ਵੀ ਚੀਜ਼ ਦੀ ਕਮੀ ਨਹੀਂ ਹੋਣੀ ਚਾਹੀਦੀ। ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਹਮੇਸ਼ਾ ਐ ਲੱਗਦਾ ਵੀ ਸਾਡੇ ਪਿਓ ਦਾ ਹੱਥ ਸਿਰ ਤੇ ਚਲਾ ਗਿਆ ਤੇ ਕੋਈ ਵਾਲੀ ਵਾਰਸ ਹੀ ਨਹੀਂ ਰਿਹਾ ਸਾਡਾ, ਤੇ ਬਹੁਤ ਕਮੀ ਮਹਿਸੂਸ ਕਰਦੇ ਆ। ਅਸੀਂ ਚਾਹੁੰਦੇ ਹਾਂ ਪਰਮਾਤਮਾ ਨੂੰ।
ਜਦੋਂ ਗੱਲਾਂ ਬਾਤਾਂ ਕਿਸ ਤਰ੍ਹਾਂ ਦੀਆਂ ਕਰਦੇ ਤੁਹਾਡੇ ਨਾਲ? ਤੁਸੀਂ ਪਿੱਛੇ ਨੂੰ ਤੁਹਾਨੂੰ ਲੱਗਦਾ ਵੀ ਮੁੱਖ ਮੰਤਰੀ ਨਾਲ ਗੱਲ ਕਰ ਰਹੇ ਹਾਂ?
ਨਹੀਂ ਨਹੀਂ, ਕਦੇ ਫੀਲ ਨਹੀਂ ਹੋਇਆ ਸੀ। ਹਮੇਸ਼ਾ ਸਾਨੂੰ ਪਰਿਵਾਰ ਦੇ ਮੈਂਬਰ ਵਾਂਗੂ ਮਿਲਦੇ ਸੀ, ਇੱਕ ਫਾਦਰ ਦੀ ਤਰ੍ਹਾਂ ਦਾ ਬੱਚੇ ਨੂੰ ਜਮਾ ਦਾਦਾ ਜੀ ਵੀ, ਬੱਚੇ ਤਾਂ ਕਈ ਦਾਦਾ ਜੀ ਕਹਿ ਕੇ ਵੀ ਬੁਲਾਉਂਦੇ ਹੁੰਦੇ ਸੀ ਉਹਨਾਂ ਨੂੰ ਇੰਨੇ ਪਿਆਰ ਨਾਲ, ਇੰਨੇ ਕਦੇ ਫੀਲ ਹੀ ਨਹੀਂ ਹੋਇਆ ਸੀ ਅਸੀਂ ਚੀਫ ਮਿਨਿਸਟਰ ਨਾਲ ਗੱਲ ਕਰ ਰਹੇ ਹਾਂ ਜਾਂ ਸਾਨੂੰ ਕੋਈ ਡਰ ਫੀਲ ਹੋਵੇ, ਕਦੇ ਵੀ ਨਹੀਂ। ਅਸੀਂ ਅਧਿਆਪਕ
ਕਿਸ ਤਰ੍ਹਾਂ ਦੇ ਤੁਸੀਂ ਕਿਸ ਤਰ੍ਹਾਂ ਦੀ ਡਿਮਾਂਡ ਕਰਦੇ ਸੀ, ਪੂਰੀ ਕਦੋਂ ਕਰਦੇ, ਕਿਵੇਂ ਕਰਦੇ?
ਕਦੇ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਚਾਹੀਦੀ ਹੈ, ਕ- ਕਦੇ ਵੀ ਕੋਈ ਵੀ ਤਕਲੀਫ ਆਈ ਹੈ, ਕੋਈ ਵੀ, ਹਾਂ, ਕਦੇ ਫੰਡ ਚਾਹੀਦੇ ਹੈ, ਕਦੇ ਕੋਈ ਚੀਜ਼ ਦੀ ਕਮੀ ਉਹਨਾਂ ਨੇ ਰਹਿਣ ਹੀ ਨਹੀਂ ਦਿੱਤੀ ਸੀ।
ਇਹ ਫੰਡਸ ਫੰਡਸ ਵੀ ਚਾਹੀਦੇ ਤਾਂ ਵੀ
ਉਹਨਾਂ ਦੇ ਜਾਣ ਤੋਂ ਬਾਅਦ ਅਸੀਂ ਉਹਨਾਂ ਦੀ ਕਮੀ ਬਹੁਤ ਮਹਿਸੂਸ ਕਰ ਰਹੇ ਹਾਂ।
ਸਾਨੂੰ ਉਹਨਾਂ ਦੇ
ਸਾਡਾ ਕੋਈ ਵਾਲੀ ਵਾਰਸ ਨਹੀਂ ਹੈਗਾ।
ਉਹਨਾਂ ਦੇ ਜਾਣ ਤੋਂ ਬਾਅਦ ਸਾਨੂੰ ਬਹੁਤ ਵੱਡਾ ਘਾਟਾ ਮਹਿਸੂਸ ਹੁੰਦਾ।
ਬਹੁਤ ਝਟਕਾ ਲੱਗਿਆ, ਹਾਂਜੀ।
ਅਸੀਂ ਜੇ ਗੱਲ ਕਰੀਏ ਤਾਂ ਉਸ ਸਮੇਂ ਮੈਨੂੰ ਯਾਦ ਆ, ਤਲਵੰਡੀ ਹਲਕੇ ਦੇ ਵਿੱਚ ਅਸੀਂ ਜਾ ਕੇ ਬੇਨਤੀ ਕੀਤੀ ਸੀਗੀ ਵੀ ਸਾਡੇ ਹਲਕੇ ਦੇ ਵਿੱਚ ਮੁੰਡੇ ਜਿਹੜੇ ਵਾਲੀਬਾਲ ਖੇਡਦੇ ਆ, ਉਹਨਾਂ ਨੂੰ ਵਾਲੀਬਾਲ ਗਰਾਊਂਡਾਂ ਦੀ ਲੋੜ ਹੈ। ਤਾਂ ਮਨੀਸ਼ ਜੀ, ਤੁਹਾਨੂੰ ਦੱਸਣਾ ਚਾਹੁੰਦੇ ਆ ਵੀ ਲਗਭਗ ਚਾਲੀ ਬਿਆਲੀ ਆ ਜਿਹੜੇ ਉਸ ਦਿਨ ਵਾਲੀਬਾਲ ਕੋਰਟ ਦਿੱਤੇ ਸੀ। ਜੇ ਅਸੀਂ ਆਪਣੇ ਨਗਰ ਦੀ ਗੱਲ ਕਰੀਏ ਤਾਂ ਸਾਨੂੰ ਉਸ ਟਾਈਮ ਦੋ ਟੈਂਕੀਆਂ ਤੇ ਸਾਢੇ ਸੱਤ ਲੱਖ ਰੁਪਈਆ ਜਿਹੜਾ ਪਾਰਕ ਬਣਾਉਣ ਦੇ ਲਈ ਉਹਨਾਂ ਨੇ ਗ੍ਰਾਂਟ ਦਿੱਤੀ ਸੀ ਖੜੇ ਪੈਰ ਜੀ। ਤਾਂ ਇਸ ਕਰਕੇ ਜਾਂ ਤਾਂ ਇਸ ਕਰਕੇ ਵੀ ਕੀਤੇ ਜਾਂਦੇ ਕਿ ਅੱਜ ਜਿਹੜੀ ਨੌਜਵਾਨੀ ਹੈ, ਜਿਹਦੀ ਬਾਗ ਜਿਹੜੀ ਨੌਜਵਾਨੀ ਦੀ ਬਾਂਹ ਫੜਨ ਦੀ ਲੋੜ ਸੀ, ਰਾਜਨੀਤਿਕ ਲੋਕਾਂ ਨੂੰ ਵੀ ਲੋੜ ਸੀਗੀ, ਪਰ ਉਹਨਾਂ ਦੀ ਬਾਂਹ ਫੜਨ ਲਈ ਕੋਈ ਤਿਆਰ ਨਹੀਂਗਾ। ਕਿਉਂ? ਕਿਉਂਕਿ ਜਿਹੜੇ ਕਲੱਬਾਂ ਆਈਆਂ ਉਹ ਖਤਮ ਹੋ ਰਹੀਆਂ ਹੈਗੀਆਂ। ਤੇ ਇਸ ਕਰਕੇ ਬਾਦਲ ਸਾਹਿਬ ਨੂੰ ਅਸੀਂ ਅੱਜ ਜਿੱਥੇ ਵਰਸ਼ੀ ਦੇ ਉੱਤੇ ਨਤਮਸਤਕ ਤੇ ਉਹਨਾਂ ਦੀ ਯਾਦ ਵੀ ਦਿਲੋਂ ਕਰ ਰਹੇ ਹਾਂ ਜੀ।